ਤੈਨੂੰ ਟਾਈਮ ਨਹੀਂ ਦਿੱਤਾ ਵੀ ਤੁਹਾਡੇ ਪਿੰਡ ਪਤਾ ਕੌਣ ਮਾਰਦੀ ਆ?
ਡਿਸੀਜਨ ਨਹੀਂ ਲਿਆ। ਨਾ ਡਿਸੀਜਨ ਨਹੀਂ ਹੁੰਦਾ।
ਉਹ ਕੀ ਹੁੰਦਾ ਉਹਨੂੰ ਵੀ ਤੂੰ ਮੈਨੂੰ ਸੁਜੈਸਟ ਸੁਜੈਸਟ ਨਹੀਂ ਕੀਤਾ ਕੀ ਹੁੰਦਾ?
ਸੁਜੈਸ਼ਨ ਨਹੀਂ।
ਬਸ ਸਕੂਟਰੀ ਖੋਲਿਆ ਹੁਣ ਤੱਕ ਭੈਣ ਔਖਾ ਝਾਕਿਆ ਓਏ। ਕੋਈ ਨਾ ਖਾਣ ਤਾਂ ਬੋਲੀ ਜੋ ਉਹਦਾ ਕੰਮ ਲਾ ਗਿਆ, ਤੂੰ ਪਾਈਪਾਂ ਸਹੀ ਲਾਉਣੀਆਂ ਇੱਧਰ।
ਮੈਂ ਨਾ ਮੰਗ ਕੇ ਪਕੌੜੀਆਂ ਖਾਣ ਵਾਲਿਆ।
ਮੈਂ ਕੀ ਪਕੌੜੀਆਂ ਖਾਣ ਵਾਲੇ ਕੀ ਕਾਰਨ ਆ ਚੀਰਿਆ ਗਿਆ ਗੰਢਾ ਇੱਥੇ ਹੀ। ਮੈਂ ਕਿਹਾ ਸੀ ਤੈਨੂੰ ਆ ਲੌਕ ਨਹੀਂ ਪੈਣਾ।
ਉਹ ਤਾਂ ਪੈ ਜੂਗਾ, ਇਹ ਤਾਂ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਮਿੱਤਰੋ, ਅੱਜ ਵਾਲਾ ਬਲੌਗ ਵੀ ਕਹਿੰਦੇ ਸਿਰੇ ਹੀ ਹੋਣ ਵਾਲਾ ਤੇ ਕਿ ਸ਼ੁਰੂਆਤ ਦਿਨ ਦੀ ਸ਼ੁਰੂਆਤ ਸ਼ੁਰੂਆਤ ਹੋ ਗਈ ਗਾਈਜ਼। ਦੇਖੋ ਇਧਰ ਧੁੰਦ ਦੋ ਧੁੰਦ ਹੋਇਆ ਪਿਆ ਕੰਮ। ਤੇ ਅੱਜ ਮਿੱਤਰੋ ਫਿਲਟਰ ਫੁਲਟਰ ਵੀ ਚੇਂਜ ਕਰਾਉਣਾ, ਕਈ ਕੰਮ ਕਰਾਉਣੇ ਆ ਤੇ ਸਿਰਾ ਹੋਊ ਬਲੌਗ ਕੁੱਲ ਮਿਲਾ ਕੇ। ਜਿਹੜੇ ਵੀਰ ਨਵੇਂ ਆ, ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜਿਹੜਾ ਲਾਈਕ ਵਾਲਾ ਬਟਨ ਆ ਯਾਰ ਉਹ ਘੱਟ ਦੱਬਦੇ ਹੋ, ਉਹ ਵੀ ਦੱਬਿਆ ਕਰੋ ਨਾਲ। ਮਿੱਤਰੋ ਹੋਰ ਪਾਸੇ ਨੂੰ ਹੋਏ ਸੀਗੇ ਤੇ ਸ਼ਿਵੂ ਕਹਿੰਦਾ ਮੇਰਾ ਪਹਿਲਾਂ ਡੋਲਫਿਨ ਭਰ ਕੇ ਜਾਓ। ਹੈਂ, ਤੇ ਡੋਲਫਿਨ ਕਰਕੇ ਫੁੱਲ ਤੋਂ ਬਾਅਦ ਚ ਉਤਰਾਂਗੇ ਹੁਣ ਪੰਪ ਨਾਲ। ਇੱਥੋਂ ਧਿਆਨ ਨੂੰ ਚੱਕਦੇ ਆ। ਹਜੇ ਫਿਫਟੀ ਫਿਫਟੀ ਹੋਇਆ ਪਿਆ ਫਤਿਹ ਫਤਿਹਾਬਾਦ ਵਾਲਾ ਪ੍ਰੋਗਰਾਮ, ਫਤਿਹ ਫਤਿਹ ਹੋਈ ਪਈ ਆ ਕੰਮ। ਤੇ ਤੇ ਕਿਉਂਕਿ ਲੇਟ ਬਾਹਲੇ ਹੋ ਜਾਂਗੇ, ਮੈਨੂੰ ਲੱਗਦਾ ਵੀ ਟਾਈਮ ਹੀ ਬਹੁਤ ਹੋ ਗਿਆ ਯਾਰ, ਟਾਈਮ ਗਿਆਰਾਂ ਬਾਰਾਂ ਵੱਜ ਗਏ। ਉਹ ਭੋਗ ਜੇ ਤੇ ਵੀ ਜਾਣਾ ਮੱਥਾ ਟੇਕਣ, ਰਾਹ 'ਚ ਘੰਟਾ ਦੋ ਉੱਥੇ। ਚੱਲ ਦੇਖਦੇ ਆ ਯਾਰ ਕੀ ਬਣਦਾ। ਇੱਕ ਵਾਰੀ ਇੱਥੋਂ ਮਿੱਤਰੋ ਇਹਨੂੰ ਚੱਕਦੇ ਆ। ਧਿਆਨ ਚੱਕ ਲਿਆ ਕਹਿੰਦੇ ਅੱਜ ਤੜਕੇ ਤੜਕੇ ਠੰਡ 'ਚ ਰਜਾਈ ਛਡਾਤੀ ਇਹਦੀ। ਪਹਿਲਾਂ ਤਾਂ ਪਈਆਂ ਵਾਲੀਆਂ ਕਸੂਤੀਆਂ ਆਉਣਾ ਪੈਂਦਾ ਹੈ ਥਾਣੇ ਹੋਏ। ਲੈ ਮਿੱਤਰੋ, ਫਤਿਹਾਬਾਦ ਕਰਤਾ ਕੈਂਸਲ because ਢਾਈ ਵੱਜ ਗਏ, ਇੱਕ ਵਜੇ ਮੈਂ ਮੰਡੀ ਖੁਰਦ ਤੋਂ ਵਿਹਲਾ ਹੋਇਆ ਸੀ ਤੇ ਮੰਨ ਕੇ ਚੱਲੋ ਵੀ ਦੋ ਘੰਟੇ ਤਿੰਨ ਘੰਟੇ ਸਾਨੂੰ ਰਾਹ 'ਚ ਲੱਗ ਜਾਂਦੇ ਜਾਂਦੇ ਨੇ, ਕੋਈ ਘੰਟਾ ਸਾਡਾ ਸ਼ਰਮਾ ਹੀ ਲਵਾ ਦਿੰਦਾ, ਮੈਨੂੰ ਪਤਾ ਉੱਥੇ ਚਾਹ ਧਰ ਕੇ ਬਹਿ ਜਾਣੀ ਉਹਨੇ। ਦੋ ਘੰਟੇ ਸਾਡੇ ਰਾਹ ਦੇ ਵਿੱਚ ਲੱਗ ਜਾਂਦੇ, ਉਦੋਂ ਬਾਅਦ ਦੇ ਵਿੱਚ ਦੋ ਉੱਥੇ ਸਾਨੂੰ ਸੱਤ ਘੱਟੋ ਘੱਟ ਫਤਿਹਾਬਾਦ ਹੀ ਵੱਜ ਜਾਣੇ ਸੀ ਐਸਟੀਮੇਟ ਦੇ ਹਿਸਾਬ ਨਾਲ ਹੀ। ਤੇ ਘਰੇ ਆਉਂਦੇ ਆਉਂਦੇ ਨੂੰ ਦਸ ਵੱਜ ਜਾਂਦੇ, ਧੁੰਦ ਦਾ ਟਾਈਮ ਆ, ਤਾਂ ਕਰਕੇ ਸੋਚਿਆ ਵੀ ਯਾਰ ਅੱਜ ਕੈਂਸਲ ਕਰ ਦਈਏ ਫਤਿਹਾਬਾਦ, ਕਿਉਂਕਿ ਇੱਕ ਭੋਗ ਜੇ ਤੇ ਵੀ ਮੱਥਾ ਟੇਕਣਾ ਸੀ ਅੱਜ, ਉੱਥੇ ਵੀ ਬਾਹਲਾ ਟਾਈਮ ਲੱਗ ਗਿਆ, ਡੇਢ ਦੋ ਵੱਜ ਗਏ ਪਹਿਲਾਂ ਉੱਥੇ ਹੀ। ਤੇ ਅੱਜ ਆਪਾਂ Rocket ਵਾਲਾ ਕੰਮ ਕਰਦੇ ਆਂ ਫਾਈਨਲ। ਹੁਣ ਉਹਨੂੰ ਚੱਕ ਕੇ ਲੈ ਕੇ ਜਾਣਾ ਪਹਿਲਾਂ ਤਾਂ ਪੱਖੋਂ ਕੈਂਚੀਆਂ, ਉਹ ਤੋਂ ਫਿਲਟਰ ਜਿਹਾ ਚੇਂਜ ਕਰਾ ਕੇ ਲਿਆਉਣੇ ਆ। ਨਾਲ ਬਣੇ ਰਹੋ ਮਿੱਤਰੋ, ਕਿਉਂਕਿ ਆਹ ਚੀਜ਼ਾਂ ਤਾਂ ਪੈਂਡਿੰਗ ਹੋ ਗਈਆਂ। ਤੁਹਾਨੂੰ ਮੈਂ ਸਵੇਰੇ ਹੀ ਕਿਹਾ ਸੀਗਾ ਪਤਾ ਨਹੀਂ ਅੱਜ ਮੈਂ ਦੋ ਚਿੱਤੇ ਚਿੱਤ ਚ ਅੱਜ ਭਾਵੇਂ ਨਾ ਲੱਗ ਨਹੀਂ ਰਿਹਾ ਮੂਡ, ਮਾਹੌਲ ਬਣ ਨਹੀਂ ਰਿਹਾ ਕਿਸੇ ਪਾਸੇ ਦਾ। ਤੇ ਮੂਹਰੇ ਆਮਣਾ ਰਾਹ ਰੋਕੀ ਬੈਠਾ ਪਤੰਦਰ, ਪਾਈ ਵਾਲੀ ਕਸੂਤੀ ਫਿਰਦਾ ਮੂਹਰੋਂ, ਮਸ਼ੀਨ ਵੀ ਬੜਾ ਬੜਾ ਟੰਗੀ ਫਿਰਦਾ। ਐ ਨਾ ਕਿਤੇ ਕਿਤੇ ਐ ਹੋ ਜਾਂਦਾ, ਸੋਚੀ ਦਾ ਕੁਛ ਆ ਹੋ ਕੁਛ ਹੋਰ ਜਾਂਦਾ। ਤੇ ਅੱਜ ਜਾਣਾ ਸੀ ਪਰਮੇਸ਼ਰ ਕੋਲ ਤੇ ਡਿਊਟੀਆਂ ਇੱਧਰ ਲੱਗ ਗਈਆਂ। ਉਹ ਦੇਖੋ ਸਾਹਮਣੇ ਚੱਕੀ ਆ, ਆਟੇ ਦਾ ਗੱਟਾ ਲਿਆ ਕੇ ਸਿੱਟਿਆ, ਹੁਣ ਉਹ ਲੱਗਿਆ ਪਿਆ ਪੀਣ। ਤੋਂ ਬਾਅਦ ਦੇ ਵਿੱਚ ਇੱਥੋਂ ਚੱਕ ਕੇ ਘਰੇ ਜਾਵਾਂਗੇ, ਜੇ ਸਮਾਂ ਰਹਿ ਗਿਆ ਪਰਮੇਸ਼ਰ ਕੋਲ ਜਾਵਾਂਗੇ। ਜਿਹੜੇ ਹਿਸਾਬ ਨਾਲ ਹਾਲਾਤ ਆ ਮੈਨੂੰ ਲੱਗਦਾ ਨਹੀਂ ਵੀ ਸਮਾਂ ਰਹੂਗਾ। ਤਿੰਨ ਵੱਜ ਗਏ, ਪਰ ਯਾਰ ਜੇ ਉਹਦੇ ਕੋਲ ਵਗ ਗਏ ਉਹ ਵੀ ਟਾਈਮ ਲਾਊ, ਉਹਨੇ ਵਿਹਲੇ ਨਹੀਂ ਕਰਨਾ ਉਦੋਂ ਨੂੰ ਯਾਰ। ਚੱਲ ਦੇਖਦੇ ਹਾਂ ਹੁਣ ਕੀ ਬਣਦਾ। ਲੈ ਵੀ ਮਿੱਤਰੋ ਲੈ ਕੇ Rocket ਆ ਬੜੇ ਮੂੰਹ ਵਾਲੇ ਕੋਲ ਆ ਗਏ, ਪਰਮੇਸ਼ਰ ਕੋਲ ਆ ਗਏ। ਆਨਲਾਈਨ ਰੌਕ ਆਪਾਂ ਮੰਗਾ ਲਿਆ ਸੀ ਫਿਲਟਰ। ਇਹਨੂੰ ਕਰੀ ਖੋਲੀ ਮਾੜਾ ਜਿਹਾ, ਨੂੰ ਵਿੱਚੋਂ ਕੱਢੀ। ਓਏ ਆਹ ਫਿਲਟਰ ਇੱਧਰ ਗਿਆ, ਤੂੰ ਇਹਦਾ ਨਾ ਕੁਛ ਖੋਲਦੀ।
ਉਹ ਖੁੱਲੂ ਖੁੱਲੂ ਯਾਰ।
ਦੇਖ ਪਰਮੇਸ਼ਰ, ਆਹ ਪੁਰਜਾ ਨਾ, ਆਹ ਪੁਰਜਾ ਜਿਹੜਾ ਤੂੰ ਧੋਤਾ ਸੀ ਉਹਦੇ ਆਪਣਾ,
ਨਵਾਂ ਮੰਗਾਇਆ ਗੱਲਾਂ।
ਜਿੱਦੇ ਤੂੰ ਪਾਣੀ ਮਾਰਿਆ ਉਹ ਚ, ਉਹ ਮੈਨੂੰ ਪਤਾ ਵੀ ਉਹ ਗੁੱਦ ਜਿਹੀ ਦੀਆਂ ਬੱਤੀਆਂ ਬਣ ਗਈਆਂ ਪ੍ਰੈਸ਼ਰ ਨਾਲ, ਉਹ ਹੁਣ ਜਾਮ ਹੋ ਕੇ ਭੈਣ ਨਾਲ ਝੋਕੀ ਮਰੀ ਜਾਂਦਾ। ਆਹ ਨਵਾਂ ਪਾ ਦਾਂਗੇ ਹਨਾ। ਦੇਖ ਠੀਕ ਹੈ, ਆਹ ਚੀਜ਼ ਹੀ ਆਊ, ਮੈਂ ਹੋਰ ਤਾਂ ਨਹੀਂ ਮੰਗਾ ਲਿਆ ਕੁਛ।
ਠੀਕ ਹੈ, ਠੀਕ ਹੈ।
ਇੱਧਰ ਇਹਦੇ ਆਹ ਹੈਗਾ ਟੂਟੀ ਜੀ,
ਇਹਦਾ ਹੈਗੀ ਨਹੀਂ ਹੁੰਦੀ ਇਹ।
ਟੂਟੀ ਜੀ ਤਾਂ ਭੈਣ ਨਾਲ ਚੜੂਗੀ, ਇਹਦੇ ਵਿੱਚ ਦੀ ਤੇਲ ਜਾਊ।
ਰੇਲੀ ਹੁੰਦੀ ਆ ਇਹ।
ਆਹੋ, ਆਹ ਪੁਰਜਾ ਅੱਜ ਮਿੱਤਰੋ ਚੇਂਜ ਕਰਾਵਾਂਗੇ ਤੂੰ ਬਣੂ। ਖੋਲ, ਕੱਲ੍ਹ ਨੂੰ ਸਾਨੂੰ ਖੋਲ੍ਹਣਾ ਪੈ ਗਿਆ, ਅਸੀਂ ਕਸਤਾ ਲਵਾਂਗੇ, ਮੁੜ ਕੇ ਨਾਟਕ ਮਾਰ ਜਾਂਦੇ ਹੱਥੋਂ।
ਲੈ
ਮੈਂ ਸੀਟ ਤਾਂ ਹੱਥ ਚੱਕਦੀ ਹੈ ਹਨਾ।
ਚੱਕ ਦੇ।
ਇੱਕ ਮਿੰਟ, ਚਾਬੀ ਮੈਂ ਜੇਬ ਚ ਲਈ ਫਿਰਦਾ। ਚੱਕ ਹੈ
ਨਾਲ ਬੰਦੇ ਚੱਜ ਦੇ ਜਾਇਆ ਕਰ ਉਧਰ, ਨਾਲ ਬੰਦੇ ਮਾੜੇ ਚੱਜ ਦੇ ਜਾਇਆ ਕਰ।
ਹਣੀ, ਤੈਨੂੰ ਨਿੰਦ ਰਿਹਾ ਇਹਨੇ ਮਾਰਨਾ ਯਾਰ, ਇੱਧਰੋਂ ਚੱਕ ਕੇ ਕੁਛ ਭੈਣਾ ਟਾਇਰ ਹੀ ਮਾਰ, ਹੋਰ ਨਹੀਂ ਤਾਂ ਘਸਿਆ ਜਾ।
ਉਹਨੇ ਤੇਰੀ ਮੂੰਹ ਤੇ ਬੇਇੱਜ਼ਤੀ ਕਰਤੀ ਵੀ ਤੁਹਾਨੂੰ ਬਹੁਤਾ ਨਾ ਤੇ ਫੇਰ ਆਉਣਾ ਵੀ ਕਈ ਵਾਰ ਪਾਉਣਾ ਪੈ ਜਾਂਦਾ, ਇਹਦਾ ਮਤਲਬ ਉਹਨੂੰ ਤੇਰੇ ਤੇ ਯਕੀਨ ਨਹੀਂ।
ਇਹ ਉਹਨੂੰ ਪਾਉਣੇ ਨਹੀਂ ਆਉਂਦਾ, ਸੋਹਣੇ ਉਹਨੂੰ ਪਹਿਲਾਂ ਪਾਉਣਾ।
ਤਾਂ ਹੀ ਤਾਂ ਉਹ ਪੁੱਛੀ ਜਾਂਦਾ ਪਾਉਣਾ ਤੈਨੂੰ ਵੀ ਨਹੀਂ ਆਉਂਦਾ।
ਜਿੱਦੇ ਅਸੀਂ ਦੋ- ਜਿੱਦੇ ਅਸੀਂ ਇਹ ਕਸਿਆ ਨਾ, ਦੋਨੇ ਹੀ ਸੀ ਅਸੀਂ ਹਨੇਰੇ ਹੋਏ, ਜਿੱਦੇ ਤੂੰ ਛੱਡ ਕੇ ਭੱਜ ਗਿਆ ਸੀ ਵਿਚਾਲੇ।
ਆਹ ਨਾਟ ਸਹੀ ਲਾਇਆ ਉਹਦੇ।
ਨਾ ਤੂੰ ਗੱਲ ਕਰ ਇੱਧਰ, ਕੀ ਕਹਿਣਾ।
ਯਾਰ ਅਸੀਂ ਜਿਵੇਂ ਦੇ ਮਰਜ਼ੀ ਆ ਵੀਰੇ, ਅਸੀਂ ਮੌਕਾ ਦੇਖ ਕੇ ਭੱਜਣ ਵਾਲਿਆਂ ਚੋਂ ਨਹੀਂ, ਗੱਲ ਮੁਕਾ।
ਜੇ ਭਰਜਾਈ ਸਾਡੀ ਵੀਡੀਓ ਦੇਖੀ ਇੰਨੀ, ਇਹਦੇ ਹੱਥ ਨੇ ਥੌਲਾ ਕਰੀ ਚੱਕ। ਮੈਂ ਤੈਨੂੰ ਐਂ ਕਹਿਣਾ, ਜਿਹੜੇ ਆਹ ਲੋਕ ਤੂੰ ਕੱਢਿਆ, ਇਹ ਬਣੀ ਬਣਾਈ ਟੈਂਕੀ ਚੱਕੀ ਜਾਂਦੀ ਹੁੰਦੀ ਆ।
ਓਏ ਆਹ ਕਿਵੇਂ ਚੱਕੀ ਆ ਉੱਥੋਂ ਫਿਰ?
ਕਿਹੜੀ ਆਹ ਇੱਧਰੋਂ ਨਿਕਲ ਨਹੀਂ ਜਾਊਗਾ।
ਇੱਥੋਂ ਨਹੀਂ ਨਿਕਲਦਾ ਐ ਪਤਾ ਉਹ ਜੀ ਕਰਿਆ ਮੇਰੇ ਵੀ ਕੱਢਣ ਨੂੰ, ਜੀ ਤਾਂ ਮੇਰਾ ਵੀ ਕਰਦਾ।
ਕਾਹਦਾ ਮਿਸਤਰੀ ਆ ਯਾਰ ਤੂੰ? ਤੂੰ ਮਤਲਬ ਪਰਮੇਸ਼ਰ ਸਕੂਟਰ ਹੀ ਖੋਲਿਆ ਹੁਣ ਤੱਕ। ਨਹੀਂ ਸਰ, ਔਖਾ ਝਾਕਿਆ ਉਹਦੀ ਹੈ ਨਹੀਂ, ਬਸ ਸਕੂਟਰ ਹੀ ਖੋਲਿਆ ਹੁਣ ਤੱਕ, ਭੈਣ ਔਖਾ ਝਾਕਿਆ ਓਏ। ਸਰ ਤੁਸੀਂ ਵੱਡੇ ਮੋਟਰ ਖੋਲਿਆ, ਕਾਵਾਸਾਕੀ ਖੋਲਿਆ, ਠੀਕ ਆ ਹੁਣ।
ਹਾਂ ਹਾਂ
ਹਾਂ, ਚਿਹਰੇ ਤੇ ਭੈਣ ਚੋ ਸਮੈਲ ਆ ਗਈ ਉਹਦੀ। ਹੈ ਨਹੀਂ ਅੱਜ ਇੱਥੇ ਭੈਣ ਦਾ ਭਰਜਾਈ ਨੇ ਕੁੱਟਿਆ ਕੱਟਿਆ ਤਾਂ ਨਹੀਂ ਕਿਤੇ?
ਉਹ ਸੌਖੀ ਖੁੱਲਦੀ ਹੁੰਦੀ ਆ।
ਆਹ ਤਾਂ ਅੱਗੇ ਖੋਲਦੀ ਨਹੀਂ ਹੁੰਦੇ ਆਪਾਂ, ਥੱਲੇ ਵਾਲੇ ਨਟ ਤਾਂ ਉਹੀ ਚੱਕ ਤੇ।
ਹਾਂ ਇਹ ਉਹ ਸੌਖੀ ਖੁੱਲ ਜਾਂਦੀ ਆ ਅੱਗੇ ਦੇਖੀ ਜਾਓ।
ਸੌਖੀ ਕਾਹਨੂੰ ਖੁੱਲ ਜਾਂਦੀ ਹੈ, ਤੂੰ ਪੰਜਾਹ ਹੀ ਖੋਲਿਆ ਇਹ ਪਹਿਲਾਂ।
ਉਹ ਸੌਖਾ ਖੋਲ੍ਹਣਾ ਆ ਉੱਧਰ ਕਾ ਕਰਦੇ ਅੱਗੇ ਐਵੇਂ ਖੁੱਲਦੀ ਜਾਂਦੀ
ਆਹ ਨਟ ਆ ਇਹਦੇ ਵੀ ਉਹੀ ਲੱਗ ਜਾਂਦਾ ਭੈਣ, ਐਡੇ ਐਡੇ ਨਟ ਦੀਂਦੇ ਨਹੀਂ ਤੈਨੂੰ।
ਮੁਝੇ ਨਹੀਂ ਤਾਂ ਇਹ ਕਹਿਣਾ
ਸਿੱਧਾ ਹੀ ਲੱਗ ਗਿਆ ਇਹ ਕਰਨ ਨੂੰ। ਤਿੰਨ ਦਿਨਾਂ ਚ ਕਾਹਨੂੰ ਸੱਚ ਫਿਲਟਰ ਦਾ ਵਾ, ਪੰਜ ਛੇ ਦਿਨਾਂ ਚ ਫਿਲਟਰ ਹੀ ਆਇਆ ਤਾਂ ਭੈਣ ਬੜਾ ਔਖਾ ਆਊ।
ਹੈਂ।
ਆਹ ਤਾਂ ਬੜਾ ਔਖਾ ਆਊ। ਡਰ ਕਿਉਂ ਰਿਹਾ?
ਜ਼ਿਆਦਾ ਤਾਂ ਨਹੀਂ ਹੈ
ਇੱਧਰ ਦੀ ਗੱਲ ਹੈ ਤਾਂ ਮਿਸਤਰੀ ਦੀ, ਤੈਨੂੰ ਤਾਂ ਸਰ ਜੀ ਕੁਛ ਕਹਿੰਦੀ ਨਹੀਂ ਅਸੀਂ, ਤੁਸੀਂ ਤਾਂ ਬਾਹਲੇ ਦਲੇਰ ਹੋ।
ਨਾ ਚੱਕ
ਇਹਨਾਂ ਚੋਂ ਨਟ ਕਿਹੜਾ?
ਆ ਪਰਲਾ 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 ਆਹ
ਉਹੀ ਭੈਣ ਦਾ ਗੋਟੀ ਹੱਥ ਚ ਆਈ ਨਹੀਂ ਮਿਸਤਰੀ ਦੇ, ਭੈਣ ਦਾ ਜਿਹੜਾ ਜੀ ਮੂਹਰੇ ਆਈ ਨਾ ਖੋਲ ਖੋਲ ਸਿੱਟੀ ਜਾਂਦਾ। ਤੇਰੀ ਖੋਲਣੀ ਤਾਂ ਭੈਣ ਸਾਡੇ ਵਾਲੀ ਆ।
ਪਰਾਂ ਹੋਇਆ।
ਆ ਕਰੇ ਵੀ ਪੁਰਾਣੀ ਹੋ ਗਈ।
ਹੋਰ ਇਹ ਗਿਫਟ ਆਈ ਆ।
ਕਿਤੇ ਭਰਜਾਈ ਨੇ ਤਾਂ ਨਹੀਂ ਸੀ ਕਹਿੰਦਾ ਪਰਮੇਸ਼ਰ ਵੀ ਭੈਣ ਨਾਲ ਨਵੀਂ ਚੀਜ਼, ਪੁਰਾਣੀ ਨਵੀਂ ਚੀਜ਼ ਲੈ ਕੇ ਨਹੀਂ ਜਾਣੀ ਉੱਥੇ ਦੁਕਾਨ ਤੇ, ਪੁਰਾਣੀਆਂ ਨਾਲ ਕੰਮ ਚਲਾਣਾ।
ਹੋਰ ਹਾਂਜੀ ਹਾਂਜੀ ਹਾਂਜੀ।
ਆ ਲਿਖ ਕੇ ਬਰੀਕ ਲਿਖ ਦੇ।
ਆਹੋ, ਉਹਨੂੰ ਕੰਮ ਲਾ ਲਾ, ਉਹ ਮੇਰਾ ਕੰਮ ਫੜਾਇਆ ਹੋਇਆ। ਪਰਮੇਸ਼ਰ ਦੇ ਚਿਹਰੇ ਤੇ ਸਮੈਲ ਆ ਗਈ ਉਹਦੀ ਜਦੋਂ ਡੁੱਲਿਆ ਨਹੀਂ ਉਹਨੂੰ ਦਿਲ।
ਹੋਰ।
ਅੱਜ ਮੈਂ ਨਹੀਂ ਸੀ ਕੱਢਦਾ, ਇਹਦੇ ਤੇਥੋਂ ਕਢਾਉਣਾ ਮੈਂ
ਹਾਂ ਹਾਂ।
ਹੈ, ਕਿਉਂਕਿ ਭੈਣ ਜਿਹੜਾ ਪੈਪ ਵਾਲੀ ਮੋਟੀ ਆ ਤੇਰੇ ਕੋਲ ਭੈਣ। ਹੁਣ ਇਹਦੇ ਵਿੱਚੋਂ ਨਿਕਲੂਗਾ ਪੰਪ, ਇਹਦਾ ਆਪਾਂ ਫਿਲਟਰ ਚੇਂਜ ਕਰਨਾ। ਇਹਦੇ ਵਿੱਚ ਇੱਕ ਪੰਪ ਆ, ਇਹਦੇ ਦਾ ਪੰਪ ਜਿਹੜਾ ਜਿਵੇਂ ਕਹਿੰਦੇ ਸਾਰੀ ਸੁੱਖ ਸੁਵਿਧਾ ਇਹਦੇ 'ਚ ਹੀ ਆ, ਹਨਾ ਪਰਮੇਸ਼ਰ? ਇਹ ਲੱਗੀ ਕਿੱਥੇ ਜਾਂਦਾ ਪਰਮੇਸ਼ਰ ਨਾਲ? ਓ ਪਰਮੇਸ਼ਰ ਦਾ ਭੈਣ ਹੋਈ ਪਈ ਆ ਓਏ, ਹਨਾ? ਫਿਲਟਰ ਲਈ ਜਾ ਕੇ ਆਪਣਾ ਉਹਦੇ ਉੱਤੇ ਪੈ ਨਾਲ ਹੀ ਲੈ ਜਾ, ਇਹਦੇ ਵਿੱਚ ਹੀ ਕਢਾ ਦੀ ਨਾਲ। ਇਹਦੇ ਉੱਤੇ ਪੈ ਜਿੱਥੇ ਚਾਬੀਆਂ ਪਈਆਂ ਇਹਦੀਆਂ ਮੇਜ਼ ਤੇ ਔਰ ਆ ਪਿਆ ਇੱਥੇ ਦੋਨੋਂ ਬੰਦ ਕਰਾ ਦਿੰਦਾ ਮੈਂ ਜ਼ਿਆਦਾ ਹੀ ਤੇਲ ਖਿੱਚ ਕੇ ਦੇਖੀ, ਖਿੱਚ ਕੇ ਦੇਖੀ ਤੇਲ। ਨਹੀਂ, ਚੈੱਕ ਤਾਂ ਕਰ ਲਈਏ ਭੈਣ ਵੀ ਜਾਂਦਾ ਕਿ ਜਾਂਦਾ ਨਹੀਂ, ਖਿੱਚ ਕੇ ਤਾਂ ਦੇਖ।
ਬੈਠੇ ਨਾ ਨਾ, ਛੱਡ ਛੱਡ ਜੀ।
ਮਿਸਤਰੀ ਭੈਣ ਨਾ ਚੈੱਕ ਕਰਦਾ ਹੁੰਦਾ ਪਹਿਲਾਂ, ਖਿੱਚ ਕੇ ਦੇਖ ਮੂੰਹ ਨਾਲ ਮਾੜਾ ਜਿਹਾ ਤੇਲ ਜਾਂਦਾ ਕਿ ਜਾਂਦਾ ਨਹੀਂ।
ਹਾਂਜੀ ਹਾਂਜੀ, ਇਹੀ ਹੁੰਦੀ ਹੈ, ਹੋਰ ਕੋਈ ਨਹੀਂ।
ਹਾਂ, ਆਹ ਟੂਟੀ ਲੱਗ ਗਈ, ਆਹ ਟੂਟੀ ਲੱਗ ਜੂ। ਐ ਨਾ ਮਿਸਤਰੀ
ਇਹ ਬੰਦ ਹੋਇਆ ਪਿਆ।
ਬੰਦ ਸੀ ਫਿਰ ਜਿੱਦੇ ਆਪਾਂ ਪਹਿਲਾਂ ਖੋਲੀ ਆ ਤਾਂ ਉਦੋਂ ਨਹੀਂ ਚੇਂਜ ਕਰਾਇਆ।
ਉਹਦੇ ਫਿਰ ਤਾਂ ਮੰਗਾਇਆ ਨਹੀਂ ਸੀ ਵੀਰੇ, ਇਹ ਮੰਗਾ ਲਿਆ ਤਾਂ ਹੀ ਉਹਦੇ ਉਹ ਚੱਲਦਾ।
ਤੂੰ ਮੈਨੂੰ ਰਾਏ ਵੀ ਨਹੀਂ ਦਿੱਤੀ। ਕੌਣ ਉਹਦਾ ਕੀ ਕਹਿੰਦੇ ਹੁੰਦੇ ਉਹਨੂੰ ਅੰਗਰੇਜ਼ੀ 'ਚ ਡਿਸੀਜਨ ਕੀ ਨਹੀਂ ਦਿੱਤਾ ਕਹਿੰਦੇ ਅੰਗਰੇਜ਼ੀ ਅੜਦੀ ਭੈਣ ਦੀ।
ਐ ਓਏ, ਤੂੰ ਕਿਹੜਾ ਤੁਹਾਡੇ ਪਿੰਡ
ਤੂੰ ਮੈਨੂੰ ਰਾਏ ਵੀ ਨਹੀਂ ਦਿੱਤਾ ਵੀ ਡਿਸੀਜਨ
ਡਿਸੀਜਨ ਨਹੀਂ ਲਿਆ,
ਤੁਹਾਡੇ ਪਿੰਡ ਪਤਾ ਕੌਣ
ਨਾ ਨਾ
ਨਹੀਂ ਲਿਆ।
ਮਾਰਦੀ ਆ?
ਨਾ, ਡਿਸੀਜਨ ਨਹੀਂ ਹੁੰਦਾ ਉਹ।
ਉਹ ਦਾਣੇ ਦੇ ਘਰ ਵਾਲੀ ਨੀ ਮਾਰਦੀ, ਉਹ
ਉਹ ਕੀ ਹੁੰਦਾ ਉਹਨੂੰ ਵੀ ਤੂੰ ਮੈਨੂੰ ਸੁਜੈਸਟ ਸੁਜੈਸਟ ਨਹੀਂ ਕੀਤਾ, ਕੀ ਹੁੰਦਾ
ਸੁਜੈਸ਼ਨ ਨਹੀਂ ਕੀਤੀ।
ਦਾਣੇ ਦੇ ਘਰ ਵਾਲੀ।
ਸੁਜੈਸਟ ਨਹੀਂ ਕੀਤਾ ਵੀ ਭੈਣ
ਹਾਂ, ਸੁਜੈਸਟ ਨਹੀਂ ਕੀਤਾ।
ਹੁਣ ਉਹ ਤਾਂ ਬਾਊ ਦੀ ਬਹੂ ਨੇ ਦੱਸਿਆ,
ਦੇ ਆ ਪਾ ਦੇ।
ਕਿਉਂ?
ਕਹਿੰਦੀ ਉਹਨੇ।
ਕਿਉਂ?
ਖੜ ਜਾ ਓਏ ਡਾਰਲਿੰਗ ਨੂੰ ਮੈਂ ਚੱਕਿਆ ਸੀ, ਐ ਨੂੰ ਆਊ ਇਹ, ਖੜ ਜਾ। ਵੀ ਉਹ ਕਿੱਥੇ ਆ ਉਹ ਕੜਾ ਜਿਹਾ, ਉਹਦੇ ਨਾਲ ਪਤਾ ਲੱਗੂ ਸਹੀ ਇਹਦਾ ਹਨਾ। ਉਹ ਕੜਾ ਜਿਹਾ ਕਿੱਥੇ ਆ, ਉਹ ਆਪੇ ਸਹੀ ਕਰ ਦੂਗਾ ਬਈ। ਕੜਾ ਜਿਹਾ ਕਿੱਥੇ ਆ, ਆਹ ਕਰ ਦੂ ਇਹਨੂੰ ਸਹੀ ਆ। ਆਹ ਦਾਣਾ ਜਿਹਾ ਸਹੀ ਕਰ ਦਿੰਦਾ। ਆ ਫਿਲਟਰ ਆਪਾਂ ਅੱਧ ਮੁੱਲ ਚ ਕਟਾ ਕੇ ਆਵਾਂਗੇ ਉਹਨਾਂ ਨੂੰ। ਮਿਸਟਰ ਹੱਸਿਆ ਨਹੀਂ ਮੈਂ ਕੈਮਰਾ ਚੱਲਾ ਹੁਣ।
ਕੀ ਕਿਵੇਂ ਕਿਵੇਂ ਕੀ ਕਿਹਾ?
ਵੱਡੇ ਬੁੱਲਾਂ ਵਾਲਾ।
ਇਹਦਾ ਭੈਣ ਦਾ ਮੂੰਹ ਦਾ ਵੱਡਾ ਇਹਦਾ ਹੈਗਾ।
ਇਹ ਕਹਿੰਦਾ ਇਹ ਕਹਿੰਦਾ ਉਹ ਬੰਦਾ ਮੰਨੂ। ਮੈਂ ਕਿਹਾ ਬਾਹਲਾ ਬੇਸ਼ਰਮ ਉਹ ਜਮੀ ਨਹੀਂ ਮੰਨਦਾ।
ਕੀ
ਬੇਇੱਜ਼ਤੀ ਸ਼ਰਮ ਇਹੋ ਜਿਹੀਆਂ ਚੀਜ਼ਾਂ ਇਹਦੇ ਵਾਸਤੇ ਬਣੀਆਂ ਨਹੀਂ,
ਹਾਂ, ਬੇਇੱਜ਼ਤੀ ਸਾਡੇ ਵਾਸਤੇ ਬਣੀ ਜਾ।
ਇਹਦੇ ਵਾਸਤੇ ਬਣੀਆਂ ਨਹੀਂ ਇਹ ਚੀਜ਼ਾਂ।
ਜਿਹੜਾ ਬੰਦਾ ਬੇਇੱਜ਼ਤੀ ਮਹਿਸੂਸ ਕਰ ਗਿਆ, ਉਹ ਗਿਆ, ਮਰ ਗਿਆ।
ਉਹ ਬੰਦਾ ਕਾਹਦਾ ਯਾਰ?
ਉਹ ਬੰਦਾ ਕਾਹਦਾ?
ਉਹਦਾ ਫੀਲ ਹੀ ਨਹੀਂ ਕਰਦਾ ਯਾਰ।
ਜਿਹੜਾ ਜਨਾਨੀ ਥੱਲੇ ਲੱਗ ਗਿਆ, ਉਹ ਵੀ ਬੰਦਾ ਕਾਹਦਾ?
ਹੋਰ ਪੁੱਠਾ ਸ਼ਬਦ ਕਹਿ ਇਹਨੂੰ ਕੋਈ।
ਸਹੀ ਗੱਲ ਆ।
ਹੂੰ
ਟੱਟੀ ਟੱਟੀ ਖਾਣਾ ਇਹ।
ਬਲੱਡੀ ਹਾਲਾ ਪਾ ਕੇ ਦੇਵਾਂ ਤੇ ਰੋਲ ਤੇ।
ਆ ਆ।
ਖਾਂਦਾ ਵੀ ਗਈ ਜਾਂਦਾ।
ਓਏ ਨਾ ਪਾ ਕੇ ਦੇਵਾਂ ਰੋਲ ਤੇ ਤੂੰ ਖਾ ਲਾ ਤੂੰ।
ਖਾਣ ਜਿੱਦੇ ਅਸੀਂ ਪਹਿਲਾਂ ਮੋਟਰ ਉਹਦੇ ਕੋਲ ਖੜਾਈ ਟੈਂਕੀ, ਫਿਲਟਰ ਐਦਾਂ ਦਾ ਹੀ ਸੀ।
ਹੂੰ
ਇਹ ਬੰਦੇ ਨੇ ਘਰੀ ਮੈਨੂੰ ਸੁਜੈਸਟ ਨਹੀਂ ਕਰਿਆ, ਕਹਿੰਦਾ ਵੀ ਇਹਨੂੰ ਚੇਂਜ ਕਰ ਲਓ, ਅੰਗਰੇਜ਼ੀ ਸ਼ਾਇਦ ਮੇਰੇ ਤੋਂ ਪੁੱਠੀ ਬੋਲੀ ਗਈ ਹੋਵੇ।
ਹਾਂ
ਤੇ ਇਹ ਮੈਂ ਆਪ ਦੀ ਉਹਦੇ ਨਾਲ ਅੱਜ ਬਦਲਿਆ, ਫਰਜ਼ ਦਾ ਬਣਦਾ ਸੀ ਨਾ।
ਯਾਰ ਬਾਈ, ਜਦੋਂ ਤੁਸੀਂ ਇਹਦੇ ਕੋਲੇ ਆਉਂਦੇ ਹੁੰਦੇ ਹੋ ਨਾ, ਪਹਿਲਾਂ ਇਹਦਾ ਹੱਥ ਮੂੰਹ ਧਵਾਇਆ ਕਰੋ, ਠੀਕ ਹੈ ਨਾ? ਦੂਜੀ ਗੱਲ, ਤੁਸੀਂ ਗੁਰਦਾਰੇ ਸੁੱਖ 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 ਕੇ ਆਇਆ ਕਰੋ, ਤੇ ਤੀਜੀ ਗੱਲ, ਤੁਸੀਂ ਮਿਸਤਰੀ ਚੇਂਜ ਕਰੋ। ਇਹ ਹੈ ਨਹੀਂ ਭੈਣ ਜੋ ਕੰਮ ਦਾ।
ਪ੍ਰੋਫੈਸਰ ਬੋਲ ਕੁਛ।
ਹਾਂ, ਇਹ ਦੱਲਾ ਭੈਣ ਦਾ ਲੋੜਾ।
ਚੱਲ ਚੱਲ ਚੱਲ, ਲੋਡ ਹੋ ਗਿਆ ਦੁਬਾਰੇ।
ਜ਼ਿਆਦਾ ਦੇਣਾ ਗਰਮ ਪਾਣੀ ਲੈ ਕੇ ਆਇਆ ਕਰੋ ਤੇ ਮੂੰਹ ਮਾਂ ਤੇ ਮਾਰਿਆ ਕਰੋ
ਅੱਛਾ, ਕੀ ਮਾਰਿਆ ਕਰੀਏ?
ਗਰਮ ਪਾਣੀ, ਪਿਚਕਾਰੀ ਮਾਰਨੇ ਥੋੜਾ ਤੇਲ ਪੈ ਆਹ ਪ੍ਰੈਸ਼ਰ ਅੱਡ ਕੇ ਨਵਾਓ ਇਹਨੂੰ ਮੇਰੇ ਸਾਲੇ ਨੂੰ।
ਗਰਮ ਪਾਣੀ। ਇਹ ਰੱਖਦੇ ਨਹੀਂ ਆ, ਮਾਰਨ ਵਾਲਾ ਇਹਦੇ ਤਾਂ ਪ੍ਰੈਸ਼ਰ ਸਾਡੇ।
ਹੈਲੋ ਫੜਾ
ਕੋਈ ਨਾ ਖਾਣ ਤਾਂ ਬੋਲੀ ਜੋ, ਉਹਦਾ ਕੰਮ ਲਾ ਗਿਆ, ਤੂੰ ਪਾਈਪਾਂ ਸਹੀ ਲਾਉਣੀਆਂ ਇੱਧਰ।
ਪਾਈਪਾਂ ਨਾਲ ਗਲਤ ਲੱਗ ਪਿਆ ਨਹੀਂ ਤੇਰੀ ਭੰਨ ਦਾਂਗੇ ਤੈਨੂੰ ਅਸੀਂ। ਉਹ ਲਾਲ ਜਿਹਾ ਕਿੱਧਰ ਗਿਆ?
ਉਹ ਲਾ ਲਈ ਆ ਇਹ।
ਲਾਲ ਜਿਹਾ ਹੀ ਆ ਇਹ।
ਤੂੰ ਭੈਣ ਚੋ ਸੱਚੀ ਸੱਚੀ ਤੇਰੇ ਐਨਕ ਲੱਗ ਗਈ, ਐਨਕ ਤੇਰੇ ਸਹੀ ਨਹੀਂ ਲਾਈ, ਪਰ ਡਾਕਟਰ ਬਦਲ ਤੂੰ ਵੀ ਐ ਓਏ, ਤੂੰ ਵੀ ਡਾਕਟਰ ਬਦਲ, ਤੈਨੂੰ ਡਾਕਟਰ ਚੇਂਜ ਕਰਨ ਦੀ ਲੋੜ ਆ ਮੈਨੂੰ ਲੱਗਦਾ। ਮਿਸਤਰੀ ਜਿੰਨਾ ਕੁ ਤੇਲ ਤੂੰ ਇਹਦੇ ਵਿੱਚੋਂ ਟੈਂਕੀ ਚੋਂ ਬਾਅਦ ਚੋਂ ਜਾਊ, ਇੰਨਾ ਕੁ ਤਾਂ ਇਹਦੇ ਥੱਲੇ ਫਿਰਦਾ ਉਹ ਸਟਾਰਟ ਹੋਣ ਜੋਗਾ। ਤਾਂ ਸਟਾਰਟ ਕਰਨਾ ਹੈ
ਕਰਨਾ ਕਰ ਲਾ, ਨਹੀਂ ਰਹਿਣਾ ਰਹਿਣ ਦੇ।
ਮੈਂ ਕਰੂੰਗਾ। ਖਾਣ ਵੀਡੀਓ ਰਿਕਾਰਡਿੰਗ ਹੋ ਰਹੀ ਆ, ਜਿਹਨੇ ਗਲਤ ਕੰਮ ਕਰਿਆ ਇਹਦਾ ਆਪਰੇਸ਼ਨ ਕਰਨਾ ਚੰਗਾ।
ਹਾਂ, ਅੱਠ ਸੌ
ਐ ਨਾ ਬਸ ਹੁਣੀ ਭਾਜੂ ਏ
ਕੀ ਹੋਏ
ਐਵੇਂ ਖਾਣ, ਐ ਨਾ ਬੋਸੇ ਹੁਣੀ ਭਾਜੂ ਭੈਣਾ, ਕਿਤੇ ਰਾਤ ਨੂੰ ਭੱਜ ਗਿਆ ਸੀ ਖੋਲ ਕੇ।
ਮੇਰਾ ਯਾਰ ਬਾਹਲਾ ਗਰਾਓ ਆ ਦੇਖ, ਮੈਂ ਸਕੂਟਰ ਜਦੋਂ ਇਹਨੇ ਦੁਕਾਨ ਕਰੀ ਆ, ਮੈਂ ਕਿਹਾ ਇਹਨੂੰ ਦੋ ਰੁਪਏ ਬਣ ਜਾਣਗੇ।
ਹਾਂ
ਮੇਰੇ ਸਾਲੇ ਨੇ ਨਜ਼ਰ ਵੱਟੂ ਦੇ ਤੌਰ ਤੇ ਉਹ ਖੜਾ ਲਿਆ।
ਤੇਰਾ ਹੈ ਓਏ।
ਹੋਰ ਮੇਰਾ ਉਹਦੇ ਮੂਹਰੇ ਲਿਖਿਆ ਨਹੀਂ ਹੋਇਆ ਰਹਿਮਤ ਲੱਖ ਦਾਤਾ ਦੀ।
ਅੱਛਾ
ਬੜੇ ਸ਼ੌਂਕ ਨਾਲ ਮੇਰੇ ਬਾਪੂ ਨੇ ਲਿਆਂਦਾ ਸੀ, ਇਹਨੇ ਮੇਰੇ ਸਾਲੇ ਨੇ ਕਬਾੜ 'ਚ ਲਿਆ ਕੇ ਰੱਖ ਲਿਆ।
ਸੱਚੀ ਇਹਦਾ ਆ ਸਕੂਟਰ ਇਹਦਾ
ਹੈ? ਇਹਨਾਂ ਨੇ ਵੇਚਤਾ ਜਾਂ ਪੱਚੀ ਸੌ ਲੈ ਲਿਆ।
ਪੱਚੀ ਸੌ ਦੀ ਵੇਚਦਾ।
ਕਿੱਥੇ ਦਿੱਤਾ ਓਏ ਮੈਨੂੰ ਪੱਚੀ ਸੌ?
ਉਹ ਜਿਹੜੇ ਹਿਸਾਬ ਨਾਲ ਇਹ ਬਾਪੂ ਦੀ ਨਿਸ਼ਾਨੀ ਦੱਸੀ ਜਾਂਦਾ ਭੈਣ, ਜਮੀ ਕੰਮ ਗਲਤ ਹੈ ਇਹਨਾਂ ਦਾ ਯਾਰ।
ਕਿਹਨੂੰ ਦਿੱਤਾ ਪੱਚੀ ਸੌ?
ਐ ਓਏ, ਕਹਿੰਦਾ ਮੇਰੇ ਬਾਪੂ ਦੀ ਨਿਸ਼ਾਨੀ ਸੀ ਭੈਣ, ਬਾਪੂ ਦੀ ਨਿਸ਼ਾਨੀ ਖਾਨ ਪੱਚੀ ਸੌ ਦੀ ਵੇਚਤੀ ਨਾ, ਪੱਚੀ ਸੌ ਦੀ ਵੇਚਤੀ।
ਕਿਹਨੂੰ ਪੱਚੀ ਭੈਣਾ ਐਡਾ ਵੱਡਾ ਬਾਪੂ ਦੀ ਨਿਸ਼ਾਨੀ ਨਹੀਂ ਲਾ ਭੈਣਾ ਗੱਲਾਂ ਕਰਦਾ ਆ, ਬਾਪੂ ਦੀ ਨਿਸ਼ਾਨੀ ਨਹੀਂ ਮੈਂ ਉਹੀ ਗੱਲਾਂ। ਉਹਦਾ ਲੋਹਾ ਮੇਥੋਂ ਬਾਅਦ ਚੋਂ ਆਇਆ, ਬਾਅਦ ਚੋਂ ਆਇਆ ਲੋਹਾ।
ਫਿਰ ਕੁੱਲ ਮਿਲਾ ਕੇ ਸਕੂਟਰ ਤੇਰਾ ਨਹੀਂ ਹੈਗਾ ਓਏ। ਕਿੰਨੇ ਟਾਈਮ ਬਾਅਦ ਧੋਤੀ ਆ?
ਪਰਮੇਸ਼ਰ ਨੂੰ ਪੁੱਛਦਾ ਕਿ ਮੈਨੂੰ ਪੁੱਛਦਾ?
ਤੈਨੂੰ ਪੁੱਛਦਾ ਮੈਂ, ਪਰਮੇਸ਼ਰ ਕੋਲ ਤਾਂ ਧੋਣ ਵਾਲੀ ਚੀਜ਼ ਨਹੀਂ।
ਮੈਂ ਤਾਂ ਵੀਰੇ ਡੇਲੀ ਧੋਣਾ, ਸਾਡੇ ਤਾਂ ਬਾਥਰੂਮ ਟੱਟੀ 'ਚ ਵੀ ਗਰਮ ਪਾਣੀ ਹੁੰਦਾ ਗੀਜ਼ਰ ਵਾਲਾ।
ਇੱਕ ਤਾਂ ਪਤੰਦਰ ਉੱਥੇ ਹੀ ਵੜ ਜਾਂਦਾ ਜਾ ਕੇ ਥੋੜੇ ਟਾਈਮ ਬਾਅਦ ਐ ਓਏ।
ਆ ਤੂੰ ਧੋਤੀ ਪੁੱਛਿਆ ਨਾ, ਐ ਤਾਂ ਨਹੀਂ ਪੁੱਛਿਆ ਵੀ ਕੀ ਧੋਤੀ ਆ।
ਗੱਡੀ ਮਰੂਤੀ ਜਿਹੜੀ ਉਹ ਖੜੀ ਆ ਕੇ ਈ ਸੀ ਖਾਨ ਖਾਨ ਐਗ ਕਾਰਨਰ,
ਹਾਂ, ਮਰੂਤੀ ਉਹ ਅੱਜ ਧੋ ਕੇ ਲੈ ਕੇ ਆਇਆ ਵੀਰੇ ਮੈਂ ਸਪੈਸ਼ਲ, ਅੱਜ ਧੋ ਕੇ ਲੈ ਕੇ ਆਇਆ ਮੈਂ।
ਜਿਹਦੇ ਤੁਸੀਂ ਸੀ ਈ ਓ
ਬ੍ਰਾਂਡ ਆ।
ਬ੍ਰਾਂਡ ਐਂਬੈਸਡਰ ਜਿਹਦਾ ਤੂੰ।
ਪਚੀ ਨਹੀਂ ਭਾਈ, ਨਹੀਂ ਸਭ ਤੋਂ ਵੱਡਾ ਹੋ ਗਿਆ, ਪਰੀ ਨਾ ਗਿਆ ਸੀ।
ਮੈਂ ਨਾ ਉਹਦੇ ਨੱਕ 'ਚ ਫਸ ਗਿਆ ਗਲ 'ਚੋਂ ਨੱਕ
ਇਹਨੇ ਆ
ਉਹਦੇ ਇਹਦੇ
'ਚ ਆ ਗਿਆ।
ਇਹਨੇ ਆ ਕਿਹਾ ਪਤਾ ਨਹੀਂ ਕੀ ਕਹਤਾ ਹੈ ਓਏ।
ਆਨਰ ਹੋ ਗਿਆ। ਕਹਿੰਦਾ ਜੀ ਤੁਸੀਂ ਓਨਰ ਹੋ ਗਿਆ।
ਸੀ ਯੂ।
ਚੱਲ ਆ ਗਿਆ ਮੈਂ ਉਹਨਾਂ ਨੂੰ।
ਤੇ ਸਰਚ ਵੀ ਕਰੀ, YouTube ਤੇ ਵੀ ਕਰੀ, ਬੰਦੇ ਨੂੰ ਵੀ ਪੁੱਛਿਆ, ਉਹ ਕਹਿੰਦਾ ਯਾਰ ਇਹ ਜੇ ਸਹੀ ਚੱਲ ਰਿਹਾ। ਮੈਂ ਕਿਹਾ ਯਾਰ ਜਿਵੇਂ ਇਹਨੂੰ ਖੜਾ ਲਈਏ, ਖੜੇ ਕੇ ਦੁਬਾਰੇ ਤੋਰੇਗਾ ਫਿਰ ਵਧੀਆ ਚੱਲੂ, ਉਦੋਂ ਬਾਅਦ ਦੇ ਵਿੱਚ ਦੁਬਾਰੇ ਨਹੀਂ ਮਤਲਬ ਤੁਰਦਾ।
ਅੱਛਾ।
ਉਹਦਾ ਮਤਲਬ ਤਾਂ ਇਹ ਸੀ ਖੜੇ ਦਾ ਕਰਕੇ ਉਹ ਗੱਦੀ ਜੀ ਫੁੱਲ ਭਰ ਜਾਂਦੀ ਆ ਤੇਲ ਨਾਲ, ਉਹਦੇ ਨਾਲ ਜਿੰਨਾ ਚੱਲਣਾ ਚੱਲ ਜਾਂਦਾ, ਉਦੋਂ ਬਾਅਦ 'ਚ ਖਿੱਚਦਾ ਨਹੀਂ, ਉਹ ਬੰਦ ਹੋਇਆ ਵਾ ਜਗਾੜ।
ਹਾਂ।
ਇਹੀ ਆ ਕਾਰਨ।
ਇਹ
ਆਹ ਚੀਰਿਆ ਗਿਆ ਗੰਢਾ ਇੱਥੇ ਹੀ।
ਇਹ ਉਹ ਤਾਂ ਪੈ ਜੂਗਾ, ਇਹ ਤਾਂ ਦੇਖ ਲੈ ਪਰਾਂ।
ਮੈਂ ਕਿਹਾ ਸੀ ਤੈਨੂੰ ਆਹ ਲੋਕ ਨਹੀਂ ਪੈਣਾ। ਗਾਇਸ ਗਾਇਸ ਇਹ ਆ ਪਰਮੇਸ਼ਰ ਖੂਨ ਪੀਣਾ ਚੌਂਕ ਦੇ ਵਿੱਚ ਦੀ ਸ਼ੌਪ ਆ। ਸ਼ੌਪ ਦਾ ਨਾਂ ਕੀ ਆ? ਸੈਂਬੀ ਸੈਂਬੀ ਆਟੋ ਵਰਕਸ। ਤੇ ਵੈਸੇ ਅੱਜ ਕੱਲ ਪਿੰਡਾਂ ਦੇ ਵਿੱਚ ਤਾਂ ਸਾਡੀ ਭਰਜਾਈ ਦਾ ਨਾਂ ਬੜਾ ਚੱਲਦਾ, ਮੈਂਬਰ ਨਹੀਂ ਬਣ ਗਈ ਉਹ। ਹਾਲਾ ਕਹਿੰਦਾ ਮੈਂਬਰ ਨਹੀਂ ਦੇ ਘਰ ਵਾਲਾ ਮੋਟਰਸਾਈਕਲ ਰਿਪੇਅਰ ਹਨਾ। ਮਲਾ ਗੇਅਰ ਅੜ ਗਿਆ ਉਹ ਪਰਮੇਸ਼ਰ ਤੇਰਾ ਹੈ।
ਯਾਰ ਕੋਈ ਨਹੀਂ ਲੜਦਾ ਹੈਗਾ, ਇਹ ਨਹੀਂ ਲੜਦਾ।
ਉਹ ਨਟ ਖੋਲਣ ਵਾਲੀ ਆਹ ਕੌਲ ਆ ਨਾ ਮੈਨੂੰ ਲੱਗਦਾ
ਕਿਹੜੀ? ਇਹ ਨਟ ਤਾਂ ਬਾਹਲੇ ਖੋਲਣੇ ਪੈਣੇ, ਮੈਂ ਚੱਲ ਖੋਲ ਲੈਣਾ ਫਿਰ ਚੱਲੀ ਜਾਣਾ।
ਨਾ। ਜੇ ਆਹ ਚੀਜ਼ ਪੈਂਦੀ ਹੈ ਤਾਂ ਦੇਖ ਲੈ ਮਾੜਾ ਮੋਟਾ ਮੁੜ ਕੇ, ਇਹ ਤਾਂ ਕੋਈ ਚੱਕਰ ਨਹੀਂ।
ਕੌਣ ਕੱਟਾ?
ਹਾਂ ਆਹ ਕਰਾ ਤਾਂ ਲੈਂਦਾ ਬੰਦਾ ਯਾਰ, ਔਖਾ ਹੀ ਆ ਕੰਮ। ਆ ਦੇਖ ਲੈ ਲੈ
ਇਹ ਤਾਂ ਹੀ ਪੱਟਿਆ ਜਾਂਦਾ ਯਾਰ।
ਊਂ ਹੀ ਖਿਲਰੀ ਜਾਂਦਾ ਭੈਣ। ਕਹਿੰਦਾ ਜੀ ਗਾਰੰਟੀ ਵਾਲਾ, ਗਾਰੰਟੀ ਵਾਲਾ ਬੱਗਾ ਬੱਗਾ ਭੈਣ ਚੋ।
ਹਾਂ। ਸੈਂਟਰ।
ਕੋਟ ਕਸੀ ਜਾਂਦਾ ਕਿੱਧਰ ਆੜੀ? ਹੈਲੋ ਹੈਲੋ, ਅੰਮ੍ਰਿਤਸਰ ਜਾ ਕੇ ਹੁਣ ਇਹ ਨਾ ਪਰਮੇਸ਼ਰ ਜਿਵੇਂ ਥੋੜੀ ਵਾਟ ਚੱਲ ਗਿਆ, ਉਦੋਂ ਬਾਅਦ ਝੜ ਕੇ ਦਿੰਦਾ ਸੀ ਤੈਨੂੰ।
ਮੈਂ ਅੰਬਰ ਅੰਬਰਸਰ ਜਾ ਕੇ।
ਚੈੱਕ ਕਰੀ ਕਿੱਥੋਂ ਤੱਕ ਜਾਏਗਾ, ਪੱਖੋਂ ਤੱਕ ਜਾ ਕੇ। ਹਾਂ ਜਾ ਹੈ ਖਾਣ ਓਏ ਤੇਰਾ ਯਾਰ ਮੈਂ ਮੋੜੀ ਜੇ ਨਾ ਕੋਟ ਪਾਇਆ ਯਾਰ ਕਿਤੇ ਅੰਦਰੋਂ।
ਆ ਮੇਰਾ ਸਾਰਾ ਦੂਜਾ ਗਾ ਸੁਹਾਗਿਆ।
ਹੋਰ ਕਹਿੰਦਾ ਮੈਂ ਪੱਖੋਂ ਜਾ ਕੇ ਆਉਣਾ ਪਹਿਲਾਂ। ਜੇ ਕੱਲ ਨੂੰ ਅਸੀਂ ਕਿਸੇ ਪਾਸੇ ਬਾਗੇ ਖੜ ਗਿਆ, ਸਾਡੇ ਕੋਲ ਪ੍ਰੂਫ ਆ।
ਚੌਥੀ ਵੀ ਕਰਦਾ।
ਚਾਬੀ ਵਿੱਚ ਹੀ ਆ, ਪਾਸ ਆ।
ਤਾਂ ਵਿੱਚ ਹੀ ਆ, ਵਿੱਚ ਹੀ ਹਾਂ।
ਠੀਕ ਆ, ਠੀਕ ਆ ਖਾਨ, ਆ ਬੰਦੇ ਦੀ ਜ਼ਿੰਮੇਵਾਰੀ ਲੈਣਾ ਤੂੰ ਹੈਂ? ਦੱਸੀ
ਗ੍ਰਹਿਣ ਲਾ ਦਾਂਗੇ ਉੱਥੇ ਤੇਰੇ ਦੱਸਤਾ ਤੈਨੂੰ।
ਐ ਤੋਂ ਲਾ ਕੇ ਪਿਆ ਜਰਦਾ ਭੈਣ ਦਾ ਲੌੜਾ ਕੁੱਤਾ।
ਤੂੰ ਲੱਪ ਮੈਂ ਲਾਉਣਾ ਭੈਣ, ਜਦੋਂ ਮੰਗ ਕੇ ਲਾਉਣਾ ਕਿਸੇ ਤੋਂ।
ਤੂੰ ਲਾਉਣ ਲੱਗ ਗਿਆ ਕੁੜੀ।
ਵੀਹ ਰੁਪਏ ਦੀ ਪੁੜੀ ਆਉਂਦੀ ਆ, ਕੋਈ ਕੋਈ ਲੈ ਕੇ ਆਉਂਦਾ। ਆਹੋ ਹੈਲੋ ਭੈਣ ਨੇ ਮੰਗ ਕੇ ਪਕੌੜੀਆਂ ਖਾਣ ਵਾਲਿਆ।
ਖਾਨ ਸਾਹਿਬ ਕਹਾਂਗੇ।
ਮੈਂ ਕੀ ਪਕੌੜੀਆਂ ਖਾਣ ਵਾਲੇ।
ਹੋਰ
ਹੋਰ ਹੋਰ ਹੋਰ ਥੋੜੀ ਜਿਹੀ ਹੋਰ ਕਰਦੇ ਹੁਣ ਲੱਗਦੇ ਹੱਥ
ਤੂੰ ਮੇਰੇ ਸਾਲੇ ਤੇ ਤੇ ਜਵਾਕਾਂ ਤੋਂ ਪਕੌੜੀਆਂ ਖੋਹ ਲੈਣਾ ਕਈ ਵਾਰੀ।
ਐ ਨੀ। ਇੱਕ ਤੈਨੂੰ ਮੈਂ ਨਾ ਭੈਣ ਯਾਰ ਅੱਧੇ ਰੋਡ ਤੇ ਪੈ ਕੇ ਨਹਾਉਣ ਵਾਲੇ ਭੈਣ ਚੋ ਕੀ ਜਾਣਨ ਸਵਾਦ ਕੁ ਕਰਨੇ ਦਾ।
ਉਹੀ ਤਾਂ ਗੱਲ ਆ।
ਸਹੀ ਗੱਲ ਆ।
ਨਹੀਂ ਨਹੀਂ ਸੁਣਿਆ ਨੀ, ਦੁਬਾਰੇ ਦੁਬਾਰੇ ਰਿਪੀਟ ਕਰੋ।
ਹੈਂ? ਇਹ ਐਂ ਕਹਿੰਦਾ ਕਹਿੰਦਾ ਅੱਧੇ ਰੋਡੇ ਤੇ ਨਹਾਉਣ ਵਾਲਿਆ ਸਵਾਦ ਕੀ ਗੁਸਲਖਾਨੇ ਦੀਆਂ ਪੀੜ੍ਹੀਆਂ ਦਾ ਕੀ ਪਤਾ ਚੱਲੂ।
ਨਹੀਂ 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 ਨਹੀਂ, ਮੈਂ ਨਹਾਉਂਦਾ ਹੀ ਨਹੀਂ, ਮੈਂ ਪਹਿਲਾਂ ਮਾਘੀ ਤੱਕ ਉੱਤੇ ਨਹਾਤਾ, ਪਹਿਲਾਂ ਤੇ ਹੀ ਨਹੀਂ।
ਤਾਂ ਹੀ ਤਾਂ ਮੁਸਕ ਮਾਰਦਾ ਮੇਰੇ ਸਾਲੇ ਚੋਂ। ਹੋਰ ਤੇਰੇ
ਐ ਕਰੂੰ ਹੁਣ।
ਵੱਡਾ ਭਾਈ ਨਹਾਉਂਦਾ ਨਹੀਂ।
ਆਹ ਵੱਡਾ ਬਾਈ ਨਹਾਉਂਦਾ ਨਹੀਂ।
ਤੇਰੇ ਨਾਲ ਦਾ ਨਾਲ ਬਾਈ ਡੇਲੀ ਨਹਾਉਣਾ।
ਇਹਨੇ ਸਾਰੀ ਰੀਲ ਦੀ ਜੱਖਣਾ ਵੜਤੀ ਖਾਣ।
ਬਾਹਰ ਵੀ ਬੋਲਦੇ ਭੈਣ ਚੋਦ ਚੱਲ।
ਇਹਨੇ ਰੀਲ ਦੀ ਸਾਰੀ ਉਹ ਨਹੀਂ ਗਾਣੇ ਗਾਣੇ ਉਹ ਗਾਣੇ ਨਹੀਂ ਕਹਿੰਦਾ, ਕਹਿੰਦਾ ਤੈਨੂੰ ਪਤਾ ਤੂੰ ਭੈਣ ਕੱਢਤੀ ਸਾਰੇ ਕੰਮ ਦੀ, ਉਹ ਕੰਮ ਕਰਤਾ ਨੇ।
ਆਪਾਂ ਯਾਰ ਪਰਲੀ ਸਾਈਡ ਲਾ ਲੈਨੇ ਹੈਗੇ। ਇਹਦਾ ਮੇਰਾ ਸਾਲਾ ਪਤਾ ਨਹੀਂ।
ਮਿੱਤਰੋ, ਬੱਗੇ ਕੋਲ ਪਹੁੰਚ ਗਏ ਸੀ ਤੇ ਬੱਗਾ ਅੱਜ ਹੈ ਨਹੀਂ, ਤੂੰ ਆਹ ਕੱਟ ਜੇ ਕਢਾਉਣੇ ਸੀ Rocket ਦੇ। ਲਗਭਗ ਕੰਮ ਮਿਸਤਰੀ ਦਾ ਕਹਿੰਦਾ ਪਾਸ ਆ, ਤੈਨੂੰ ਭਰੋਸਾ ਹੈਗਾ ਹੈ?
ਇਹ ਤਾਂ ਯਾਰ ਆਪਦੇ ਹੱਥੀ ਚਲਾ ਕੇ ਪਤਾ ਲੱਗਦਾ ਹੁੰਦਾ ਆਪਦੇ ਹਿਸਾਬ ਨਾਲ।
ਆਪਦੇ ਹੱਥੀਂ ਚਲਾ ਕੇ ਪਤਾ ਲੱਗੂ। ਤੇ ਹੁਣ ਅਸੀਂ ਲੈ ਕੇ ਹੁਣ ਚੱਲੇ ਆ ਇਹਨੂੰ ਉਹਨਾਂ ਕੋਲੋਂ, ਹੁਣ ਦੇਖਦੇ ਆ ਕੀ ਆ। ਗੁੱਡ ਹੈਗਾ ਫੀਡਬੈਕ, ਗੁੱਡ ਹੈਗਾ, ਮਾੜਾ ਹੈਗਾ ਕਿ ਚੰਗਾ ਹੈਗਾ?
ਹਾਂ, ਗੁੱਡ ਪੂਰਾ।
ਹਾਂ ਲੈ ਵੀ ਮਿੱਤਰੋ, ਸਭ ਤੋਂ ਘੈਂਟ ਗੱਲ ਅੱਜ ਕਾ ਹੋ ਗਈ ਤੇ ਆਪਣਾ Rocket ਆ ਜਿਹੜਾ Rocket ਵਾਲੇ ਰੂਪ ਦੇ ਵਿੱਚ ਦੁਬਾਰੇ ਆ ਗਿਆ। ਗੱਲ ਬਣ ਗਈ, ਸਿਰਫ ਉਹ ਸੜਿਆ ਹੋਇਆ ਕਿ ਫਿਲਟਰ ਆਪਣਾ ਸਾਰਾ ਕੰਮ ਖੜਾਈ ਖੜਾ ਸੀ, ਸਟਾਪਿੰਗ ਹੋਈ ਜਾਂਦੀ ਸੀ, ਖੱਜਲ ਹੋਈ ਜਾਂਦੇ ਸੀ, ਪਰ ਹੁਣ ਦੁਬਾਰੇ ਜਦੋਂ ਮੈਦਾਨ ਦੇ ਵਿੱਚ ਉਤਰਿਆ, ਸਿਰਾ ਲੱਗ ਗਿਆ ਅੱਜ ਵਾਲਾ। ਮਿੱਤਰੋ, ਟੀਮਾਂ ਪਹੁੰਚ ਗਈਆਂ ਧੂਈ ਤੇ ਬਲਕਾਰ ਦੀ ਇਧਰ ਡਿਊਟੀ ਲੱਗੀ ਹੋਈ ਹੈ। ਬਲਕਾਰ
ਬਹੁਤ ਦਿਨਾਂ ਬਾਅਦ ਦਰਸ਼ਨ ਦਿੱਤੇ ਨੇ।
ਬਹੁਤ ਦਿਨਾਂ ਬਾਅਦ ਦਰਸ਼ਨ ਤਾਂ ਇਹਨੇ ਔਖੇ ਦਿੰਦਾ ਇਹ। ਤੇ ਅੱਜ ਦੇ ਬਲੌਗ ਨੂੰ ਕਰਦੇ ਮਿੱਤਰੋ ਇੱਥੇ ਖਤਮ। ਇੱਧਰ ਜੱਸੀ ਡਾਰਲਿੰਗ ਬੈਠਾ ਤੇ ਕਰ ਦੋ ਸ਼ੇਅਰ ਦੱਬ ਕੇ, ਧੰਨਵਾਦ।